ਇੱਕ ਮਾਂ ਆਪਣੇ 15 ਦਿਨਾਂ ਦੇ ਪੁੱਤ ਨੂੰ ਹੱਦੋਂ ਜ਼ਿਆਦਾ ਨਫ਼ਰਤ ਕਰਨ ਲੱਗ ਜਾਂਦੀ ਹੈ। ਜਦੋਂ ਆਪਦੇ ਪੁੱਤ ਨੂੰ ਜਨਮ ਤੋਂ ਬਾਅਦ ਦੇਖਦੀ ਆ ਤਾਂ ਉਹ ਕਹਿੰਦੀ ਆ, ਆਹ ਕਿਹਦੇ ਵਰਗਾ? ਆਪਣੇ ਪੁੱਤ ਨੂੰ ਕੋਈ ਲਾਡ ਨਹੀਂ ਲਡਾਉਂਦੀ, ਆਪਣੇ ਪੁੱਤ ਨੂੰ ਗਲ ਨਾਲ ਨਹੀਂ ਲਾਉਂਦੀ, ਆਪਣੇ ਪੁੱਤ ਨੂੰ ਕਿਸੇ ਵਿਆਹ ਤੇ, ਕਿਸੇ ਫੰਕਸ਼ਨ ਤੇ ਨਾਲ ਨਹੀਂ ਲੈ ਕੇ ਜਾਂਦੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਤੇ ਬੜੀ ਹੈਰਾਨ ਕਰਨ ਵਾਲੀ ਕਹਾਣੀ ਲੈ ਕੇ। ਕੀ ਅੱਜ ਕੱਲ ਕਲਯੁਗ ਦਾ ਕਿੰਨਾ ਕੁ ਜ਼ੋਰ ਹੋ ਗਿਆ, ਇਹ ਕਹਾਣੀ ਸੁਣ ਕੇ ਤੁਸੀਂ ਬਿਲਕੁਲ ਸੁੰਨ ਹੋ ਜਾਓਗੇ। ਇੱਕ ਕੁੜੀ ਹੁੰਦੀ ਹੈ ਬਈ, ਜੋ ਕਿ ਬਹੁਤ ਚੰਗੇ ਪਰਿਵਾਰ ਦੇ ਵਿੱਚੋਂ ਹੁੰਦੀ ਆ, ਚੰਡੀਗੜ੍ਹ ਪੜ੍ਹੀ ਲਿਖੀ ਹੁੰਦੀ ਆ। ਜਿਹੜੀ ਉਹ ਕੁੜੀ ਸੀ, ਆਪ ਬਹੁਤ ਜ਼ਿਆਦਾ ਗੋਰੀ ਚਿੱਟੀ ਸੀਗੀ। ਉਹ ਕੁੜੀ ਕਾਲੇ ਰੰਗ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੀ। ਉਸ ਕੁੜੀ ਦੀ ਆਪਣੇ ਮਾਂ ਪਿਓ ਨਾਲ ਇੱਕੋ ਸ਼ਰਤ ਹੁੰਦੀ ਆ ਕਿ ਜਿੱਥੇ ਮੇਰਾ ਵਿਆਹ ਹੋਵੇ, ਜਿੱਥੇ ਮੇਰਾ ਸਹੁਰਾ ਪਰਿਵਾਰ ਹੋਵੇ, ਉਹ ਸਾਰਾ ਸਹੁਰਾ ਪਰਿਵਾਰ ਗੋਰਾ ਚਿੱਟਾ ਹੋਣਾ ਚਾਹੀਦਾ। ਉਹਨਾਂ ਦੇ ਘਰ ਦੇ ਵਿੱਚੋਂ ਕੋਈ ਵੀ ਜੀ ਕਾਲੇ ਜਾਂ ਸਾਂਵਲੇ ਰੰਗ ਦਾ ਨਹੀਂ ਹੋਣਾ ਚਾਹੀਦਾ। ਚਲੋ ਜੀ, ਕੁੜੀ ਨੂੰ ਤਿੰਨ ਚਾਰ ਰਿਸ਼ਤੇ ਦਿਖਾਏ ਜਾਂਦੇ ਆ। ਤਿੰਨਾਂ ਚਾਰਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਘਰ ਦਾ ਜੀ ਕਾਲਾ ਹੁੰਦਾ ਸੀਗਾ, ਉੱਥੇ ਉਹ ਨਾਂਹ ਕਰ ਦਿੰਦੀ ਸੀ। ਕਿਤੇ ਸੱਸ ਕਾਲੀ ਹੁੰਦੀ ਸੀ, ਉੱਥੇ ਨਾਂਹ ਕਰ ਦਿੰਦੀ ਸੀ। ਜੇ ਸਹੁਰਾ ਕਾਲਾ ਹੁੰਦਾ ਸੀ ਤਾਂ ਨਾਂਹ ਕਰ ਦਿੰਦੀ ਸੀਗੀ। ਇਹੋ ਜਿਹਾ ਕੀ ਕਾਰਨ ਸੀਗਾ ਕਿ ਕੁੜੀ ਸਾਰਾ ਪੂਰਾ ਪਰਿਵਾਰ ਦੇਖਦੀ ਸੀਗੀ ਵੀ ਸਾਰਾ ਪਰਿਵਾਰ ਜੇ ਗੋਰਾ ਚਿੱਟਾ ਹੋਊਗਾ, ਮੈਂ ਤਾਂ ਹੀ ਉੱਥੇ ਵਿਆਹ ਕਰਾਊਂਗੀ। ਚਲੋ ਜੀ, ਇੱਕ ਰਿਸ਼ਤਾ ਆਉਂਦਾ ਜਿਹੜਾ ਕਿ ਬਹੁਤ ਵਧੀਆ ਜ਼ਮੀਨ ਜਾਇਦਾਦ ਦਾ ਰਿਸ਼ਤਾ ਹੁੰਦਾ, ਮੁੰਡਾ ਵੀ ਗੋਰਾ ਚਿੱਟਾ ਹੁੰਦਾ, ਗਾਂਹ ਸੱਸ ਸਹੁਰਾ ਵੀ ਗੋਰਾ ਚਿੱਟਾ ਹੁੰਦਾ। ਚਲੋ ਜੀ, ਉੱਥੇ ਉਸ ਕੁੜੀ ਦਾ ਵਿਆਹ ਕਰ ਦਿੱਤਾ ਜਾਂਦਾ। ਬਹੁਤ ਪੈਸਾ ਲਾ ਕੇ ਵਿਆਹ ਹੁੰਦਾ, ਬਹੁਤ ਖਰਚਾ ਹੁੰਦਾ ਉਸ ਵਿਆਹ ਤੇ। ਉਸ ਤੋਂ ਬਾਅਦ ਉਸ ਕੁੜੀ ਦੇ ਘਰੇ ਸਾਲ ਬਾਅਦ ਇੱਕ ਪੁੱਤ ਜਨਮ ਲੈਂਦਾ। ਜਦੋਂ ਉਹ ਪੁੱਤ ਜਨਮ ਲੈਂਦਾ, ਜਦੋਂ ਜਨਮ ਤੋਂ ਬਾਅਦ ਉਹ ਕੁੜੀ ਆਪਣੇ ਪੁੱਤ ਨੂੰ ਦੇਖਦੀ ਆ, ਕਹਿਣ ਦਾ ਮਤਲਬ ਕਿ ਜਦੋਂ ਮਾਂ ਆਪਣੇ ਪੁੱਤ ਨੂੰ ਦੇਖਦੀ ਆ ਤਾਂ ਦੇਖਣ ਸਾਰ ਉਹ ਕਹਿੰਦੀ ਆ, ਆਹ ਕੀ ਹੋ ਗਿਆ? ਕਿਉਂਕਿ ਉਹ ਬੱਚਾ ਕਾਲੇ ਰੰਗ ਦਾ ਪੈਦਾ ਹੋਇਆ। ਬਈ ਉਹ 10-12 ਦਿਨ ਉਸ ਬੱਚੇ ਨੂੰ ਦੁੱਧ ਪਿਆਉਂਦੀ ਆ, ਉਸ ਤੋਂ ਬਾਅਦ ਉਹ ਔਰਤ ਉਸ ਬੱਚੇ ਨੂੰ ਦੁੱਧ ਪਿਆਉਣਾ ਬੰਦ ਕਰ ਦਿੰਦੀ ਆ। ਜਦੋਂ ਉਹਦਾ ਘਰ ਵਾਲਾ ਉਹਦੇ ਨਾਲ ਕਲੇਸ਼ ਕਰਦਾ ਵੀ ਤੂੰ ਬੱਚੇ ਨੂੰ ਦੁੱਧ ਪਿਆ, ਆਹ ਕਰ, ਇਹਨੂੰ ਸਾਂਭ, ਤਾਂ ਉਹ ਕਹਿੰਦੀ ਆ, ਮੇਰੇ ਵੱਲੋਂ ਮਰ ਜੇ, ਮੇਰੇ ਵੱਲੋਂ ਖਪ ਜੇ, ਮੈਂ ਇਸ ਬੱਚੇ ਨੂੰ ਦੁੱਧ ਨਹੀਂ ਪਿਆਉਣਾ, ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ, ਪਤਾ ਨਹੀਂ ਇਹ ਕਿਹਦੇ ਚਲਾ ਗਿਆ, ਕਿਵੇਂ ਚਲਾ ਗਿਆ। ਤਾਂ ਫਿਰ ਜਿਹੜੀ ਸੱਸ ਹੁੰਦੀ ਆ ਵਿਚਾਰੀ, ਉਹ ਉਸ ਬੱਚੇ ਨੂੰ ਓਪਰੇ ਦੁੱਧ ਤੇ ਪਾਲਦੀ ਆ, ਉਹਦੀ ਸੱਸ ਹੀ ਸਾਂਭਦੀ ਆ। ਇੱਥੋਂ ਤੱਕ ਕਿ ਉਸ ਕੁੜੀ ਨੇ ਜਨਮ ਤੋਂ ਬਾਅਦ ਆਪਣੇ ਪੁੱਤ ਨੂੰ ਇੱਕ ਵਾਰ ਵੀ ਨਹੀਂ ਚੁੱਕਿਆ। ਨਾ ਉਹ ਕਿਸੇ ਵਿਆਹ ਸ਼ਾਦੀ ਤੇ ਉਸ ਬੱਚੇ ਨੂੰ ਨਾਲ ਲੈ ਕੇ ਜਾਂਦੀ ਸੀਗੀ, ਨਾ ਆਪਣੇ ਪੇਕਿਆਂ ਤੇ ਨਾਲ ਲੈ ਕੇ ਜਾਂਦੀ ਸੀ, ਨਾ ਹੀ ਆਂਢ ਗੁਆਂਢ ਦੇ ਵਿੱਚ। ਉਹਨੇ ਆਪਣੇ ਸਹੁਰੇ ਪਰਿਵਾਰ ਨੂੰ ਉਸ ਮੁੰਡੇ ਦੀ ਪਾਰਟੀ ਤੱਕ ਵੀ ਨਹੀਂ ਕਰਨ ਦਿੱਤੀ ਕਿ ਜੇ ਤੁਸੀਂ ਪਾਰਟੀ ਕਰੋਗੇ, ਸਾਰੇ ਰਿਸ਼ਤੇਦਾਰ ਆਉਣਗੇ, ਸਾਰੇ ਆਂਢ ਗੁਆਂਢ ਵਾਲੇ ਆਉਣਗੇ, ਤਾਂ ਉਹ ਇਹ ਬੱਚੇ ਨੂੰ ਦੇਖ ਕੇ ਸੋਚਣਗੇ ਕਿ ਇਹ ਬੱਚਾ ਕਿਹਦੇ ਤੇ ਚਲਾ ਗਿਆ, ਕਿ ਮੈਂ ਇੰਨੀ ਸੋਹਣੀ ਸੁਨੱਖੀ ਹਾਂ। ਕਹਿਣ ਦਾ ਮਤਲਬ ਕਿ ਉਸ ਕੁੜੀ ਨੂੰ ਆਪਣੇ ਰੰਗ ਰੂਪ ਦਾ ਐਡਾ ਕੁ ਜ਼ਿਆਦਾ ਮਾਣ ਸੀ, ਐਡਾ ਕੁ ਗਰੂਰ ਸੀਗਾ ਕਿ ਉਹ ਚਾਹੁੰਦੀ ਸੀ ਕਿ ਜਿਹੜਾ ਮੇਰੀ ਔਲਾਦ ਹੋਵੇ, ਉਹ ਇੰਨੀ ਕੁ ਸੋਹਣੀ ਹੋਵੇ ਕਿ ਲੋਕ ਉਸ ਨੂੰ ਖੜ੍ਹ ਖੜ੍ਹ ਕੇ ਦੇਖਣ ਕਿ ਹਾਂ, ਇਹਦਾ ਪੁੱਤ ਕਿੰਨਾ ਸੋਹਣਾ। ਚਲੋ ਜੀ, 4-5 ਮਹੀਨਿਆਂ ਬਾਅਦ ਉਹ ਕੁੜੀ ਕੀ ਕਰਦੀ ਆ, ਉਹ ਆਪਣੇ ਸਹੁਰੇ ਘਰ ਦੇ ਵਿੱਚ ਇਹ ਗੱਲ ਦੀ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੀ ਆ ਕਿ ਆਪਣੇ ਘਰ ਦੇ ਵਿੱਚੋਂ ਸਾਰੇ ਜੀ ਗੋਰੇ ਚਿੱਟੇ ਆ, ਪਰ ਇਹ ਬੱਚਾ ਕਾਲੇ ਰੰਗ ਦਾ ਕਿਉਂ ਪੈਦਾ ਹੋਇਆ? ਪਰ ਸਹੁਰੇ ਪਰਿਵਾਰ ਨੇ ਉਹ ਗੱਲ ਲੁਕਾ ਲਈ ਵੀ ਜੇ ਇਹਨੂੰ ਉਸ ਗੱਲ ਦਾ ਪਤਾ ਲੱਗ ਗਿਆ, ਪਤਾ ਨਹੀਂ ਕੀ ਇਹ ਘਰੇ ਬਖੇੜਾ ਪਾ ਦੂਗੀ। ਹੌਲੀ ਹੌਲੀ ਉਹਨੂੰ ਗਾਂਹ ਦੀ ਗਾਂਹ ਰਿਸ਼ਤੇਦਾਰੀ ਦੇ ਵਿੱਚੋਂ ਇਹ ਗੱਲ ਦਾ ਪਤਾ ਲੱਗਦਾ ਕਿ ਜਿਹੜਾ ਮੇਰੇ ਘਰ ਵਾਲੇ ਦਾ ਦਾਦਾ ਸੀਗਾ, ਉਹ ਕਾਲੇ ਰੰਗ ਦਾ ਸੀਗਾ, ਕਿਉਂਕਿ ਦਾਦੀ ਗੋਰੀ ਚਿੱਟੀ ਸੀਗੀ, ਤਾਂ ਕਰਕੇ ਜਿਹੜਾ ਸਾਰਾ ਪਰਿਵਾਰ ਗਾਂਹ ਪੈਦਾ ਹੋਇਆ, ਉਹ ਦਾਦੀ ਤੇ ਚਲਾ ਗਿਆ, ਉਹ ਗੋਰੇ ਚਿੱਟੇ ਹੋ ਗਏ। ਪਰ ਜਿਹੜਾ ਦਾਦਾ ਸੀਗਾ, ਉਹ ਸੀਗਾ ਕਾਲੇ ਰੰਗ ਦਾ। ਜਦੋਂ ਉਸ ਕੁੜੀ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਜਿਹੜਾ ਮੇਰਾ ਦਾਦਾ ਸਹੁਰਾ ਸੀ, ਕਹਿਣ ਦਾ ਮਤਲਬ ਕਿ ਜਿਹੜਾ ਮੇਰਾ ਘਰ ਵਾਲੇ ਦਾ ਦਾਦਾ ਸੀਗਾ ਵੀ ਉਹ ਕਾਲੇ ਰੰਗ ਦਾ, ਅਸਕਰ ਇਹਨਾਂ ਦੇ ਵਿੱਚ ਜੀਨਸ ਤਾਂ ਉਹੀ ਆ, ਵੀ ਮੇਰਾ ਪੁੱਤ ਇਹਨਾਂ ਦੇ ਦਾਦੇ ਕਰਕੇ ਕਾਲੇ ਰੰਗ ਦਾ ਪੈਦਾ ਹੋਇਆ। ਜਦੋਂ ਬਈ ਉਸ ਕੁੜੀ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਘਰ ਦੇ ਵਿੱਚ ਕਲੇਸ਼ ਪਾਉਣਾ ਸ਼ੁਰੂ ਕਰ ਦਿੰਦੀ ਆ, ਆਪਣੇ ਪੇਕੇ ਪਰਿਵਾਰ ਨਾਲ, ਆਪਣੇ ਮਾਂ ਪਿਓ ਨਾਲ ਕਲੇਸ਼ ਪਾਉਣਾ ਸ਼ੁਰੂ ਕਰ ਦਿੰਦੀ ਆ ਕਿ ਤੁਸੀਂ ਇਸ ਗੱਲ ਦੀ ਪੜਤਾਲ ਕਿਉਂ ਨਹੀਂ ਕੀਤੀ ਕਿ ਜਿੱਥੇ ਮੇਰਾ ਵਿਆਹ ਕਰ ਰਹੇ ਹੋ ਵੀ ਇਹਨਾਂ ਦਾ ਦਾਦਾ ਕਾਲੇ ਰੰਗ ਦਾ ਸੀਗਾ। ਹੁਣ ਉਹ ਸਾਰੇ ਕਹਿੰਦੇ ਸੀ ਵੀ ਉਹ ਤਾਂ ਮਰ ਚੁੱਕਿਆ ਸੀਗਾ, ਜਦੋਂ ਮਰ ਚੁੱਕਿਆ ਸੀ ਅਸੀਂ ਉਹਦਾ ਨਾਂ ਕੀ ਲੈਣਾ ਸੀ, ਹਨਾ? ਵੀ ਹੁਣ ਸਾਨੂੰ ਕੀ ਪਤਾ ਸੀ ਵੀ ਇਸ ਕੁੜੀ ਦੇ ਦਿਲ 'ਚ ਕੀ ਚੱਲ ਰਿਹਾ। ਚਲੋ ਜੀ, ਉਸ ਤੋਂ ਬਾਅਦ ਉਸ ਕੁੜੀ ਨੇ ਇਸ ਗੱਲ ਦਾ ਮੁੱਦਾ ਚੱਕ ਲਿਆ ਕਿ ਮੈਂ ਇੱਥੇ ਨਹੀਂ ਰਹੂੰਗੀ, ਵੀ ਜੇ ਮੈਂ ਦੂਜਾ ਬੱਚਾ ਪੈਦਾ ਕਰੂੰਗੀ ਤਾਂ ਮੈਂ ਬੇਬੀ ਟਿਊਬ ਸੈਂਟਰ ਦੇ ਵਿੱਚੋਂ ਆਪਣੀ ਮਨਮਰਜ਼ੀ ਦਾ ਸੀਮਨ ਰਖਵਾਉਂਗੀ, ਮੈਂ ਫੇਰ ਦੂਜਾ ਬੱਚਾ ਪੈਦਾ ਕਰੂੰਗੀ, ਕਿਉਂਕਿ ਮੈਂ ਜੇ ਆਪਦੇ ਘਰ ਵਾਲੇ ਨਾਲ ਦੂਜਾ ਬੱਚਾ ਪੈਦਾ ਕੀਤਾ, ਜੇ ਉਹ ਫੇਰ ਕਾਲੇ ਰੰਗ ਦਾ ਪੈਦਾ ਹੋਇਆ ਤਾਂ ਮੈਂ ਕੀ ਕਰੂੰਗੀ? ਚਲੋ ਜੀ, ਇਹ ਗੱਲ ਹੁਣ ਨਾ ਤਾਂ ਸਹੁਰੇ ਪਰਿਵਾਰ ਨੂੰ ਮਨਜ਼ੂਰ ਸੀਗੀ, ਨਾ ਹੀ ਉਹਦੇ ਘਰ ਵਾਲੇ ਨੂੰ ਮਨਜ਼ੂਰ ਸੀ, ਕਿਉਂਕਿ ਬਈ ਕੌਣ ਚਾਹੁੰਦਾ ਵੀ ਕਿਸੇ ਹੋਰ ਦਾ ਬੱਚਾ ਸਾਡੇ ਵਿਹੜੇ 'ਚ ਖੇਡੇ? ਬੰਦੇ ਦਾ ਮਨ ਹੀ ਨਹੀਂ ਮਿਲਦਾ ਬਈ। ਐਂ ਸਮਝ ਲਓ ਵੀ ਉਸ ਕੁੜੀ ਦੇ ਸੋਹਣੇਪਨ ਨੇ ਉਹਦਾ ਦਿਮਾਗ ਇੰਨਾ ਕੁ ਖਰਾਬ ਕਰਤਾ ਵੀ ਉਹ ਕੁੜੀ ਕਹਿੰਦੀ ਸੀ ਵੀ ਮੈਂ ਬੇਬੀ ਟਿਊਬ ਸੈਂਟਰ 'ਚੋਂ ਆਪਣੀ ਮਨਮਰਜ਼ੀ ਦਾ ਸੀਮਨ ਰਖਵਾਉਣਾ, ਕਿ ਮੇਰਾ ਬੱਚਾ ਕਾਲੇ ਰੰਗ ਦਾ ਨਹੀਂ ਪੈਦਾ ਹੋਣਾ ਚਾਹੀਦਾ। ਪਰ ਇਹ ਗੱਲ ਨਾ ਤਾਂ ਸਹੁਰੇ ਪਰਿਵਾਰ ਨੂੰ ਮਨਜ਼ੂਰ ਸੀ, ਨਾ ਹੀ ਉਸ ਮੁੰਡੇ ਨੂੰ ਮਨਜ਼ੂਰ ਸੀ। ਚਲੋ ਜੀ, ਕਲੇਸ਼ ਵੱਧਦਾ ਗਿਆ, ਵੱਧਦਾ ਗਿਆ, ਹਾਰ ਕੇ ਮੁੱਕਦੀ ਗੱਲ ਕਿੱਥੇ ਆਉਂਦੀ ਆ, ਉਹ ਕੁੜੀ ਉਸ ਮੁੰਡੇ ਤੋਂ ਤਲਾਕ ਲੈ ਲੈਂਦੀ ਆ। ਹੁਣ ਤੁਸੀਂ ਇਹ ਦੇਖੋ ਵੀ ਮਾਂ ਨੂੰ ਆਪਣਾ ਪੁੱਤ ਇੰਨਾ ਕੁ ਪਿਆਰਾ ਹੁੰਦਾ, ਭਾਵੇਂ ਅੰਨ੍ਹਾ ਹੋਵੇ, ਲੂਲਾ, ਲੰਗੜਾ, ਕਾਲਾ, ਪੀਲਾ, ਜਿਹੋ ਜਿਹਾ ਮਰਜ਼ੀ ਹੋਵੇ, ਪਰ ਮਾਂ ਲਈ ਪੁੱਤ ਜਾਨੋਂ ਪਿਆਰਾ ਹੁੰਦਾ। ਪਰ ਅੱਜ ਕੱਲ੍ਹ ਤੁਸੀਂ ਕਲਯੁੱਗ ਦੇਖੋ ਕਿ ਇੱਕ ਮਾਂ ਨੇ ਆਪਣੇ ਪੁੱਤ ਨੂੰ ਤਾਂ ਹੀ ਛੱਡਤਾ ਕਿ ਉਹ ਕਾਲੇ ਰੰਗ ਦਾ ਪੈਦਾ ਹੋਇਆ ਸੀ। ਇਹਦੇ ਵਿੱਚ ਉਸ ਬੱਚੇ ਦਾ ਕੀ ਕਸੂਰ ਸੀ ਬਈ, ਜਾਂ ਉਸ ਸਹੁਰੇ ਪਰਿਵਾਰ ਦਾ ਕੀ ਕਸੂਰ ਸੀ, ਜਾਂ ਉਹਦੇ ਘਰ ਵਾਲੇ ਦਾ ਕੀ ਕਸੂਰ ਸੀ? ਸਿਰਫ ਇੱਕ ਰੰਗ ਨੂੰ ਲੈ ਕੇ ਉਸ ਕੁੜੀ ਨੇ ਆਪਣਾ ਸਾਰਾ ਘਰ ਉਜਾੜਤਾ। ਹੁਣ ਤਲਾਕ ਲੈ ਕੇ ਉਸ ਤੋਂ ਬਾਅਦ ਉਹ ਕੁੜੀ ਇੰਗਲੈਂਡ ਚਲੀ ਜਾਂਦੀ ਹੈ। ਉੱਥੇ ਜਾ ਕੇ ਉਹ ਹੁਣ ਕਿਸੇ ਹੋਰ ਨਾਲ ਵਿਆਹ ਕਰਾਈ ਬੈਠੀ ਹੈ। ਤੇ ਅੱਜ ਉਹ ਜਿਹੜਾ ਕਾਲੇ ਰੰਗ ਦਾ ਬੱਚਾ ਸੀਗਾ, ਲਗਭਗ 6-7 ਸਾਲ ਦਾ ਹੋ ਚੁੱਕਿਆ। ਇਸ ਸਟੋਰੀ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬੜੀ ਹੈਰਾਨ ਕਰਨ ਵਾਲੀ ਇਹ ਇੱਕ ਸਟੋਰੀ ਹੈ ਕਿ ਸਿਰਫ ਇੱਕ ਰੰਗ ਨੂੰ ਲੈ ਕੇ ਇੱਕ ਮਾਂ ਨੇ ਆਪਣੇ ਪੁੱਤ ਨੂੰ ਦੁੱਧ ਤੱਕ ਨਹੀਂ ਪਿਆਇਆ, ਆਪਣੇ ਪੁੱਤ ਨੂੰ ਕਦੇ ਲਾਡ ਨਹੀਂ ਲਡਾਇਆ, ਆਪਣੇ ਪੁੱਤ ਨੂੰ ਕਦੇ ਗਲ ਨਾਲ ਨਹੀਂ ਲਾਇਆ, ਕਿਸੇ ਵਿਆਹ ਸ਼ਾਦੀ ਤੇ ਨਾਲ ਨਹੀਂ ਲੈ ਕੇ ਗਈ, ਜੋ ਕਿ ਬਹੁਤ ਮਾੜੀ ਗੱਲ ਆ ਕਿ ਅੱਜ ਕੱਲ੍ਹ ਇੰਨੇ ਕੁ ਰਿਸ਼ਤੇ ਫਿੱਕੇ ਪੈ ਗਏ। ਅੱਜ ਕੱਲ੍ਹ ਕੁੜੀਆਂ ਦਾ ਇੰਨਾ ਕੁ ਦਿਮਾਗ ਖਰਾਬ ਹੋ ਗਿਆ ਕਿ ਸੋਹਣੇਪਨ ਨੂੰ ਲੈ ਕੇ, ਲੋਕ ਵਿਖਾਵੇ ਨੂੰ ਲੈ ਕੇ ਕਿ ਆਪਣੇ ਖੂਨ ਨੂੰ ਵੀ ਠੋਕਰ ਮਾਰਤੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।